ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਤੇ ਸੰਦੀਪ ਪੱਕੀਆਂ ਸਹੇਲੀਆਂ ਸੀ, ਗੁਆਂਢ ਵਿੱਚ ਹੀ ਰਹਿੰਦੀਆਂ ਸੀ, ਜਦ ਕਿ ਅਸੀਂ ਵੱਖਰੇ ਵੱਖਰੇ ਸਕੂਲ ਵਿੱਚ ਪੜ੍ਹੀਆਂ ਹੋਈਆਂ ਸੀ, ਪਰ ਸਾਡੀ ਦੋਵਾਂ ਦੀ ਦੋਸਤੀ ਬਹੁਤ ਪੱਕੀ ਸੀ। ਅਸੀਂ ਜਦੋਂ ਸਕੂਲੋਂ ਆਉਂਦੀਆਂ ਤਾਂ ਇਕੱਠੀਆਂ ਹੁੰਦੀਆਂ ਸੀ। ਸੰਦੀਪ ਇੰਗਲਿਸ਼ ਸਕੂਲ ਵਿੱਚ ਪੜ੍ਹਦੀ ਸੀ ਤੇ ਉਹ ਸ਼ਾਮ ਨੂੰ ਟਿਊਸ਼ਨ ਜਾਂਦੀ ਸੀ। ਟਿਊਸ਼ਨ ਆਉਣ ਤੋਂ ਬਾਅਦ ਉਹ ਰੋਜ਼ ਮੇਰੇ ਘਰ ਆਉਂਦੀ ਹੁੰਦੀ ਸੀ। ਮੈਂ ਸਰਕਾਰੀ ਸਕੂਲ ਵਿੱਚ ਪੜ੍ਹਦੀ ਸੀ। ਉਹ ਮੇਰੇ ਨਾਲੋਂ ਜ਼ਿਆਦਾ ਹੁਸ਼ਿਆਰ ਸੀ। ਮੈਂ ਤਾਂ ਇੰਨੀ ਹੁਸ਼ਿਆਰ ਨਹੀਂ ਸੀ ਤੇ ਮੇਰੀ ਪੜ੍ਹਾਈ ਵੀ ਸਰਕਾਰੀ ਸਕੂਲ ਵਾਲੀ ਹੀ ਸੀ, ਕੋਈ ਔਖੀ ਨਹੀਂ ਸੀ। ਮੇਰੇ ਲਈ ਬਹੁਤ ਸੌਖੀ ਸੀ, ਪਰ ਸੰਦੀਪ ਦੇ ਲਈ ਉਹਦੀ ਪੜ੍ਹਾਈ ਬਹੁਤ ਔਖੀ ਸੀ। ਉਹ ਟਿਊਸ਼ਨ ਤੇ ਜਾਂਦੀ ਤੇ ਫਿਰ ਹੀ ਕਿਤੇ ਵਧੀਆ ਨੰਬਰ ਲੈਂਦੀ ਸੀ। ਉਹ ਮੈਨੂੰ ਕਹਿੰਦੀ ਸੀ ਕਿ ਤੂੰ ਬਹੁਤ ਵਧੀਆ, ਆਪਣੀ ਮੌਜ ਮਸਤੀ ਵਿੱਚ ਰਹਿੰਦੀ ਐ, ਤੇਰੇ ਘਰਦਿਆਂ ਨੇ ਤਾਂ ਤੈਨੂੰ ਸਰਕਾਰੀ ਸਕੂਲ ਵਿੱਚ ਲਾਇਆ, ਤੇਰੀ ਪੜ੍ਹਾਈ ਦੀ ਵੀ ਕੋਈ ਜ਼ਿਆਦਾ ਫਿਕਰ ਨਹੀਂ ਹੁੰਦੀ। ਵਾਕਿਆ ਹੀ ਮੈਂ ਖੁੱਲ੍ਹੇ ਮਾਹੌਲ ਵਿੱਚ ਪਲੀ ਹੋਈ ਸੀ। ਉੱਚਾ ਲੰਮਾ ਕੱਦ ਤੇ ਗੁੰਦਵੇਂ ਸਰੀਰ ਦੀ ਸੀ। ਸੰਦੀਪ ਮੇਰੇ ਨਾਲੋਂ ਕਿਤੇ ਜ਼ਿਆਦਾ ਸੋਹਣੀ ਤੇ ਪਤਲੇ ਜਿਹੇ ਸਰੀਰ ਦੀ ਸੀ, ਬਹੁਤ ਸੋਹਣੀ ਹੁੰਦੀ ਲੱਗਦੀ ਹੁੰਦੀ ਸੀ। ਉਹ ਮੈਨੂੰ ਕਹਿੰਦੀ ਹੁੰਦੀ ਸੀ ਕਿ ਸਾਡੀ ਕਲਾਸ ਵਿੱਚ ਬਹੁਤ ਹੀ ਸਾਰੇ ਬੱਚੇ ਬਹੁਤ ਸੋਹਣੇ ਆ ਤੇ ਸਾਰੀਆਂ ਕੁੜੀਆਂ ਮੇਰੇ ਵਾਂਗ ਹੀ ਪਤਲੀਆਂ ਤੇ ਸੋਹਣੀਆਂ ਤੇ ਮੁੰਡੇ ਵੀ ਬਹੁਤ ਸੋਹਣੇ ਆ। ਉੱਥੇ ਸਾਰੇ ਅਮੀਰ ਘਰਾਂ ਦੇ ਹੀ ਬੱਚੇ ਪੜ੍ਹਦੇ ਆ। ਅਸੀਂ ਵੀ ਬਹੁਤ ਅਮੀਰ ਸੀ, ਪਰ ਸੰਦੀਪ ਹੋਣੀ ਅਮੀਰ ਹੋਣ ਕਰਕੇ ਉਹਨਾਂ ਦੇ ਘਰਦਿਆਂ ਨੇ ਉਹਨਾਂ ਦੋਵਾਂ ਭੈਣ ਭਰਾਵਾਂ ਪ੍ਰਾਈਵੇਟ ਸਕੂਲ ਵਿੱਚ ਲਾਇਆ ਹੋਇਆ ਸੀ। ਅਸੀਂ ਭਾਵੇਂ ਅਮੀਰ ਹੀ ਸੀ, ਪਰ ਸਾਡੇ ਘਰਦਿਆਂ ਨੇ ਸਾਨੂੰ ਸਰਕਾਰੀ ਸਕੂਲ ਵਿੱਚ ਹੀ ਪੜ੍ਹਾਇਆ ਸੀ। ਪਤਾ ਨਹੀਂ ਕਿਉਂ ਉਹ ਕਹਿੰਦੇ ਸੀ ਕਿ ਇੰਨੇ ਪੈਸੇ ਬਰਬਾਦ ਕਰਨ ਦਾ ਕੋਈ ਫਾਇਦਾ ਨਹੀਂ, ਬੱਚੇ ਸਰਕਾਰੀ ਸਕੂਲ ਵਿੱਚ ਪੜ੍ਹ ਲੈਣ ਇੰਨਾ ਹੀ ਬਹੁਤ ਆ, ਕੁੜੀਆਂ ਨੂੰ ਜ਼ਿਆਦਾ ਪੜ੍ਹਾਉਣਾ ਨਹੀਂ ਚਾਹੀਦਾ ਤੇ ਇਹਨਾਂ ਨੂੰ ਪੜ੍ਹਾ ਕੇ ਵੀ ਕੀ ਕਰਨਾ, ਲਾਉਣੀਆਂ ਤਾਂ ਇਹਨਾਂ ਨੇ ਘਰ ਪਰਿਵਾਰ ਦੀਆਂ ਰੋਟੀਆਂ ਹੀ ਹੁੰਦੀਆਂ ਨੇ। ਇਹੀ ਸੋਚ ਕੇ ਘਰਦਿਆਂ ਨੇ ਮੈਨੂੰ ਸਰਕਾਰੀ ਸਕੂਲ ਵਿੱਚ ਹੀ ਪੜ੍ਹਾਇਆ ਸੀ। ਮੇਰੀ ਸਹੇਲੀ ਸੰਦੀਪ ਬਹੁਤ ਚੰਗੀ ਸੀ। ਉਹ ਮੈਨੂੰ ਕਹਿੰਦੀ ਹੁੰਦੀ ਸੀ ਕਿ ਮੇਰੀ ਕਲਾਸ ਵਿੱਚ ਹੋਰ ਵੀ ਦੋ ਚਾਰ ਸਹੇਲੀਆਂ, ਉਹਨਾਂ ਨਾਲ ਵੀ ਤੇਰੇ ਵਾਂਗ ਹੀ ਪਿਆਰ ਪਿਆਰ ਆ, ਉਹ ਵੀ ਮੈਨੂੰ ਬਹੁਤ ਪਿਆਰ ਕਰਦੀਆਂ। ਇੱਥੋਂ ਤੱਕ ਕਿ ਅਸੀਂ ਮੁੰਡਿਆਂ ਨੂੰ ਵੀ ਬੁਲਾ ਲਈਦਾ ਤੇ ਮੁੰਡੇ ਵੀ ਸਾਡੇ ਨਾਲ ਵਧੀਆ ਰਹਿੰਦੇ ਆ। ਤੇ ਮੈਂ ਇੱਕ ਮੁੰਡੇ ਨੂੰ ਪਸੰਦ ਵੀ ਕਰਦੀ ਹਾਂ, ਉਹਦਾ ਨਾਮ ਜਸ਼ਨ ਆ। ਉਹ ਬਹੁਤ ਸੋਹਣਾ ਤੇ ਚੰਗਾ ਮੁੰਡਾ, ਕਾਫੀ ਅਮੀਰ ਘਰ ਦਾ। ਮੈਨੂੰ ਪਤਾ ਕਿ ਮੇਰੇ ਘਰ ਦੇ ਵਿਆਹ ਲਈ ਤਾਂ ਮੰਨ ਹੀ ਜਾਣਗੇ। ਮੈਂ ਉਹਨੂੰ ਕਿਹਾ ਕਿ ਕਿਉਂ ਤੂੰ ਇਹੋ ਜਿਹੇ ਕੰਮ ਕਰਦੀ ਐ, ਛੱਡ, ਇਹਨਾਂ ਕੰਮਾਂ ਵਿੱਚ ਕੁਝ ਨਹੀਂ ਰੱਖਿਆ। ਉਹ ਕਹਿਣ ਲੱਗੀ, ਤੈਨੂੰ ਕੀ ਪਤਾ ਕਿ ਪਿਆਰ ਕੀ ਚੀਜ਼ ਹੁੰਦੀ ਆ।
ਤੂੰ ਵੀ ਕਿਸੇ ਨੂੰ ਪਿਆਰ ਕਰ, ਆਪੇ ਤੈਨੂੰ ਵੀ ਪਿਆਰ ਹੋ ਜਾਊਗਾ ਤੇ ਫੇਰ ਤੈਨੂੰ ਪਤਾ ਲੱਗਣਾ ਕਿ ਪਿਆਰ ਕੀ ਹੁੰਦਾ। ਅਸੀਂ ਸੱਚੀ ਇੱਕ ਦੂਜੇ ਨੂੰ ਬਹੁਤ ਪਸੰਦ ਕਰਦੇ ਹਾਂ। ਬਸ ਹੁਣ ਅਸੀਂ ਫੋਨ ਤੇ ਗੱਲ ਹੀ ਕਰਨ ਵਾਲੇ ਹਾਂ। ਇੱਕ ਦੂਜੇ ਨਾਲ ਫੋਨ ਤੇ ਗੱਲਾਂ ਕਰਿਆ ਕਰਾਂਗੇ। ਤੂੰ ਵੀ ਮੇਰੇ ਕੋਲ ਬੈਠ ਕੇ ਮੇਰੀਆਂ ਗੱਲਾਂ ਸੁਣਿਆ ਕਰ। ਮੈਂ ਤੇਰੇ ਤੋਂ ਅੱਜ ਤੱਕ ਕੁਝ ਨਹੀਂ ਲੁਕੋਇਆ ਤੇ ਇਹ ਗੱਲ ਮੈਂ ਤੇਰੇ ਤੋਂ ਕਿੱਦਾਂ ਲੁਕੋ ਲੈਂਦੀ। ਮੈਂ ਕਿਹਾ, ਚੱਲ ਠੀਕ ਆ, ਤੇਰੀ ਮਰਜ਼ੀ, ਜੋ ਤੇਰਾ ਦਿਲ ਕਰਦਾ ਉਹੀ ਕਰ। ਸੰਦੀਪ ਰੋਜ਼ ਮੇਰੇ ਕੋਲ ਬੈਠ ਕੇ ਉਹਦੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ, ਉਹਦੇ ਨਾਲ ਹੱਸ ਖੇਡ ਕੇ ਟਾਈਮ ਲੰਘਾ ਲੰਘਾ ਲੈਂਦੀ ਹੁੰਦੀ ਸੀ। ਮੈਂ ਵੀ ਉਹਨਾਂ ਦੀਆਂ ਗੱਲਾਂ ਸੁਣ ਕੇ ਇੰਜੋਏ ਕਰਦੀ ਹੁੰਦੀ ਸੀ, ਕਿਉਂਕਿ ਉਹ ਕਦੀ ਕਦੀ ਕਾਫੀ ਗੰਦੀਆਂ ਗੰਦੀਆਂ ਗੱਲਾਂ ਵੀ ਕਰਦੇ ਹੁੰਦੇ ਸੀ ਤੇ ਕਦੀ ਫੋਨ ਤੇ ਹੀ ਇੱਕ ਦੂਸਰੇ ਨੂੰ ਕਿਸ ਕਰਦੇ ਹੁੰਦੇ ਸੀ। ਮੈਂ ਵੀ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਹੱਸਦੀ ਹੁੰਦੀ ਸੀ। ਇੱਥੋਂ ਤੱਕ ਕਿ ਉਹ ਤਾਂ ਮਿਲਣ ਮਿਲਾਉਣ ਦੀਆਂ ਗੱਲਾਂ ਕਰਦੇ ਹੁੰਦੇ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਸੱਚੀ ਕਿਸੇ ਮੁੰਡੇ ਨੂੰ ਦੋਸਤ ਬਣਾ ਕੇ ਉਹਦੇ ਨਾਲ ਗੱਲਾਂ ਕਰਕੇ ਆਪਣੇ ਦਿਲ ਦਾ ਮਨੋਰੰਜਨ ਹੋ ਜਾਂਦਾ। ਉਹ ਮੈਨੂੰ ਕਹਿਣ ਲੱਗੀ ਕਿ ਹਾਂ, ਇੱਕ ਤਾਂ ਮਨੋਰੰਜਨ ਹੁੰਦਾ, ਦੂਸਰਾ ਟਾਈਮ ਪਾਸ ਹੋ ਜਾਂਦਾ, ਨਾਲੇ ਉਹਨਾਂ ਦਾ ਵੀ ਵਧੀਆ ਹੁੰਦਾ ਤੇ ਨਾਲੇ ਆਪਣਾ ਵੀ। ਤੂੰ ਵੀ ਕਿਸੇ ਮੁੰਡੇ ਦੇ ਨਾਲ ਗੱਲ ਕਰ ਤੇ ਵਧੀਆ ਲੱਗੂਗਾ। ਮੈਂ ਉਹਨੂੰ ਕਹਿੰਦੀ ਸੀ ਕਿ ਕੋਈ ਗੱਲ ਨਹੀਂ, ਜਦੋਂ ਮੈਨੂੰ ਕੋਈ ਮੁੰਡਾ ਪਸੰਦ ਆਊਗਾ ਮੈਂ ਵੀ ਉਹਦੇ ਨਾਲ ਗੱਲ ਕਰ ਲਿਆ ਕਰੂੰਗੀ। ਉਹ ਮੈਨੂੰ ਕਹਿਣ ਲੱਗੀ ਕਿ ਇਹ ਤੂੰ ਕਿਹੜੀ ਗੱਲ ਕੀਤੀ, ਮੇਰੇ ਫਰੈਂਡ ਦਾ ਭਰਾ, ਉਹ ਉਹਦੇ ਨਾਲੋਂ ਦੋ ਕੁ ਸਾਲ ਵੱਡਾ, ਤੂੰ ਉਹਦੇ ਨਾਲ ਗੱਲ ਕਰ ਲੈ। ਉਹਦਾ ਭਰਾ ਬਹੁਤ ਸੋਹਣਾ, ਨਾਲੇ ਚੰਗਾ ਵੀ ਆ। ਆਪਾਂ ਦੋਵੇਂ ਇੱਕੋ ਘਰੇ ਹੀ ਵਿਆਹ ਕਰਵਾਵਾਂਗੀਆਂ ਤੇ ਸੁਹਾਗਰਾਤ ਵੀ ਇਕੱਠੀਆਂ ਹੀ ਮਨਾਵਾਂਗੀਆਂ, ਸਾਰੀ ਜ਼ਿੰਦਗੀ ਇਕੱਠੀਆਂ ਰਵਾਂਗੀਆਂ। ਮੈਂ ਵੀ ਸੋਚਿਆ ਕਿ ਸੰਦੀਪ ਕਿੰਨੀ ਇੰਜੋਇਮੈਂਟ ਕਰਦੀ ਆ। ਭਾਵੇਂ ਹੀ ਮੈਂ ਸਰਕਾਰੀ ਸਕੂਲ ਵਿੱਚ ਪੜ੍ਹਦੀ ਹਾਂ, ਪਰ ਮੌਜ ਮਸਤੀ ਤਾਂ ਸਾਰਿਆਂ ਲਈ ਹੀ ਹੁੰਦੀ ਆ। ਕਿਉਂ ਨਾ ਮੈਂ ਵੀ ਕਿਸੇ ਮੁੰਡੇ ਨਾਲ ਗੱਲ ਕਰਾਂ। ਮੈਂ ਉਹਨੂੰ ਕਿਹਾ ਕਿ ਮੈਨੂੰ ਕੋਈ ਮੁੰਡਾ ਪਸੰਦ ਨਹੀਂ ਆਉਂਦਾ, ਤੂੰ ਜਸ਼ਨ ਦੇ ਭਰਾ ਦੀ ਮੈਨੂੰ ਫੋਟੋ ਦਿਖਾ, ਕੀ ਪਤਾ ਉਹ ਮੈਨੂੰ ਪਸੰਦ ਆ ਜਾਵੇ। ਮੈਂ ਉਹਦੀ ਫੋਟੋ ਦੇਖੀ, ਉਹ ਬਹੁਤ ਹੀ ਸੋਹਣਾ ਸੀ। ਮੈਂ ਉਹਨੂੰ ਕਿਹਾ ਕਿ ਚੱਲ ਮੇਰੀ ਗੱਲ ਕਰਾ ਦੇ। ਜਸ਼ਨ ਦਾ ਭਰਾ ਵੀ ਮੈਨੂੰ ਪਸੰਦ ਕਰਨ ਲੱਗ ਪਿਆ ਸੀ। ਅਸੀਂ ਦੋਵਾਂ ਨੇ ਗੱਲਬਾਤ ਕਰ ਲਈ। ਉਹਦਾ ਨਾਮ ਮਨਪ੍ਰੀਤ ਸੀ। ਮਨਪ੍ਰੀਤ ਮੇਰਾ ਫਰੈਂਡ ਬਣ ਗਿਆ ਸੀ। ਅਸੀਂ ਦੋਵੇਂ ਸਹੇਲੀਆਂ ਇਕੱਠੀਆਂ ਬੈਠ ਕੇ ਉਹਨਾਂ ਦੋਹਾਂ ਨਾਲ ਗੱਲਾਂ ਕਰਦੀਆਂ ਹੁੰਦੀਆਂ ਸੀ। ਸਾਡੇ ਕੋਲ ਇੱਕ ਹੀ ਫੋਨ ਸੀ, ਕਿਉਂਕਿ ਸਾਡੇ ਘਰ ਦੇ ਫੋਨ ਲੈਣ ਤੋਂ ਮਨ੍ਹਾ ਕਰਦੇ ਸੀ ਤੇ ਸੰਦੀਪ ਦੇ ਘਰਦਿਆਂ ਨੇ ਆਪ ਹੀ ਉਹਨੂੰ ਫੋਨ ਲੈ ਕੇ ਦਿੱਤਾ ਸੀ। ਬਸ ਇਹੀ ਫਰਕ ਸੀ। ਉਹਨਾਂ ਨੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਇਆ, ਕਿਉਂਕਿ ਉਹ ਆਪ ਪੜ੍ਹੇ ਲਿਖੇ ਹੋਏ ਸੀ। ਮੇਰੇ ਮਾਂ ਪਿਓ ਸਰਕਾਰੀ ਸਕੂਲ ਵਿੱਚ ਘੱਟ ਪੜ੍ਹੇ ਸੀ ਤੇ ਉਹਨਾਂ ਨੇ ਸਾਨੂੰ ਫੋਨ ਵਗੈਰਾ ਰੱਖਣ ਤੋਂ ਮਨ੍ਹਾ ਵੀ ਕੀਤਾ ਹੋਇਆ ਸੀ। ਸੰਦੀਪ ਦੇ ਫੋਨ ਤੋਂ ਹੀ ਮੈਂ ਮਨਪ੍ਰੀਤ ਨਾਲ ਗੱਲ ਕਰਦੀ ਹੁੰਦੀ ਸੀ। ਮਨਪ੍ਰੀਤ ਵੀ ਮੈਨੂੰ ਬਹੁਤ ਪਿਆਰ ਕਰਦਾ ਹੁੰਦਾ ਸੀ। ਮੈਂ ਤਾਂ ਉਹਦੇ ਤੇ ਜਾਨ ਵਾਰਦੀ ਸੀ। ਅਸੀਂ ਇੱਕ ਦੂਜੇ ਨੂੰ ਦਿਲੋਂ ਪਿਆਰ ਕਰਦੇ ਸੀ।
ਮੈਂ ਤੇ ਸੰਦੀਪ ਇਕੱਠੀਆਂ ਸ਼ਹਿਰ ਜਾਂਦੀਆਂ ਸੀ ਤੇ ਉੱਥੇ ਹੀ ਮਨਪ੍ਰੀਤ ਹੁਣਾਂ ਨੂੰ ਮਿਲ ਕੇ ਆਉਂਦੀਆਂ ਸੀ। ਮਨਪ੍ਰੀਤ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਵੀ ਲੈ ਕੇ ਦਿੰਦਾ ਸੀ। ਮੈਂ ਘਰ ਆ ਕੇ ਸੰਦੀਪ ਦਾ ਨਾਂ ਲੈ ਦਿੰਦੀ ਸੀ, ਕਿਉਂਕਿ ਮੇਰੇ ਘਰ ਦੇ ਤਾਂ ਮੈਨੂੰ ਇੰਨੇ ਪੈਸੇ ਵੀ ਨਹੀਂ ਦਿੰਦੇ ਸੀ, ਪਰ ਸੰਦੀਪ ਦੇ ਘਰ ਦੇ ਉਹਨੂੰ ਬਹੁਤ ਪੈਸੇ ਦਿੰਦੇ ਸੀ। ਉਹ ਆਪਣੀ ਸ਼ਾਪਿੰਗ ਆਪ ਕਰਦੀ ਸੀ, ਮੈਂ ਆਪਣੇ ਘਰਦਿਆਂ ਨਾਲ ਜਾ ਕੇ ਚੀਜ਼ਾਂ ਲੈਂਦੀ ਸੀ। ਪਰ ਹੌਲੀ-ਹੌਲੀ ਮੈਂ ਸੰਦੀਪ ਨਾਲ ਜਾਣ ਲੱਗ ਪਈ ਸੀ ਤੇ ਸੰਦੀਪ ਜਸ਼ਨ ਨੂੰ ਮਿਲਦੀ ਸੀ ਤੇ ਮੈਂ ਮਨਪ੍ਰੀਤ ਨੂੰ। ਮਨਪ੍ਰੀਤ ਮੈਨੂੰ ਬਹੁਤ ਖੁਸ਼ ਰੱਖਦਾ ਸੀ, ਮੈਨੂੰ ਹਰ ਇੱਕ ਚੀਜ਼ ਲੈ ਕੇ ਦਿੰਦਾ ਸੀ। ਉਹ ਕਹਿੰਦਾ ਹੁੰਦਾ ਸੀ ਕਿ ਹੁਣ ਆਪਾਂ ਵਿਆਹ ਵੀ ਕਰਵਾ ਹੀ ਲੈਣਾ ਤੇ ਤੇਰੇ ਵਰਗੀ ਤਾਂ ਮੈਨੂੰ ਕਿਤੇ ਵੀ ਨਹੀਂ ਮਿਲਣੀ। ਮੈਂ ਵੀ ਉਹਨੂੰ ਕਹਿੰਦੀ ਸੀ ਕਿ ਮੈਂ ਤੇਰੇ ਬਿਨਾਂ ਹੁਣ ਕਿਤੇ ਹੋਰ ਵਿਆਹ ਨਹੀਂ ਕਰਵਾਉਣਾ। ਮੈਂ ਪਹਿਲਾਂ ਪਹਿਲਾਂ ਮਨਪ੍ਰੀਤ ਦੇ ਨਾਲ ਰੋਮਾਂਟਿਕ ਗੱਲਾਂ ਕਰਨ ਤੋਂ ਸੰਗਦੀ ਹੁੰਦੀ ਸੀ, ਪਰ ਹੌਲੀ-ਹੌਲੀ ਸੰਦੀਪ ਵੱਲ ਦੇਖ ਕੇ ਮੇਰਾ ਵੀ ਹੌਸਲਾ ਬੁਲੰਦ ਹੋ ਗਿਆ। ਮੈਂ ਵੀ ਉਹਦੇ ਨਾਲ ਰੋਮਾਂਟਿਕ ਜਿਹੀਆਂ ਗੱਲਾਂ ਕਰਨ ਲੱਗ ਪਈ। ਮੈਂ ਘਰਦਿਆਂ ਤੋਂ ਚੋਰੀ ਮਨਪ੍ਰੀਤ ਨੂੰ ਮਿਲਣ ਲੱਗ ਪਈ ਸੀ। ਮੈਂ ਘਰਦਿਆਂ ਦੇ ਨਾਲ ਲੜਨ ਲੱਗ ਪਈ ਸੀ ਕਿ ਤੁਸੀਂ ਮੈਨੂੰ ਅੰਦਰ ਹੀ ਤਾੜ ਕੇ ਰੱਖਦੇ ਹੋ, ਸੰਦੀਪ ਦੇ ਘਰਦੇ ਉਹਨੂੰ ਕਿੰਨੀ ਖੁੱਲ੍ਹ ਦਿੰਦੇ ਆ। ਮੇਰੇ ਘਰਦਿਆਂ ਨੇ ਤਾਂ ਮੈਨੂੰ ਆਂਢ ਗੁਆਂਢ ਵਿੱਚ ਵੀ ਨਹੀਂ ਸੀ ਜਾਣ ਦਿੰਦੇ, ਅਨਪੜ੍ਹ ਕਿਸੇ ਥਾਂ ਦੇ। ਇਹ ਕਹਿ ਕੇ ਮੈਂ ਉਹਨਾਂ ਨਾਲ ਗੁੱਸੇ ਹੋ ਜਾਂਦੀ ਸੀ। ਸਾਰਾ ਸਾਰਾ ਦਿਨ ਕਮਰੇ ਨੂੰ ਬੰਦ ਕਰਕੇ ਮਨਪ੍ਰੀਤ ਦਾ ਦਿੱਤਾ ਹੋਇਆ ਚੋਰੀ ਫੋਨ ਉਹਦੇ ਤੋਂ ਮਨਪ੍ਰੀਤ ਨਾਲ ਗੱਲ ਕਰਦੀ ਰਹਿੰਦੀ ਸੀ। ਮੈਨੂੰ ਪਤਾ ਸੀ ਕਿ ਮੇਰੇ ਕੋਲ ਹੋਰ ਕੋਈ ਬਹਾਨਾ ਨਹੀਂ। ਘਰ ਦੇ ਮੈਨੂੰ ਬਾਹਰੋਂ ਆਵਾਜ਼ਾਂ ਮਾਰਦੇ ਸੀ, ਪਰ ਮੈਂ ਉਹਨਾਂ ਨੂੰ ਕਹਿ ਦਿੰਦੀ ਸੀ ਕਿ ਮੈਂ ਨਹੀਂ ਤੁਹਾਡੇ ਨਾਲ ਬੋਲਣਾ, ਮੈਂ ਗੁੱਸੇ ਹਾਂ। ਮੈਂ ਦਰਵਾਜ਼ਾ ਹੀ ਨਹੀਂ ਖੋਲ੍ਹਦੀ ਸੀ। ਫਿਰ ਸਾਰਾ ਦਿਨ ਮਨਪ੍ਰੀਤ ਦੇ ਨਾਲ ਹੀ ਲੱਗੀ ਰਹਿੰਦੀ ਹੁੰਦੀ ਸੀ। ਇੱਕ ਦਿਨ ਸੰਦੀਪ ਮੈਨੂੰ ਕਹਿਣ ਲੱਗੀ ਕਿ ਮੈਂ ਆਪਣੇ ਘਰਦਿਆਂ ਨਾਲ ਜਸ਼ਨ ਬਾਰੇ ਗੱਲ ਕਰ ਲਈ ਆ ਤੇ ਤੂੰ ਵੀ ਆਪਣੇ ਘਰ ਦੱਸ ਦੇ, ਤੇਰੇ ਘਰ ਦੇ ਵੀ ਤੇਰਾ ਉੱਥੇ ਹੀ ਵਿਆਹ ਕਰ ਦੇਣਗੇ। ਮੈਂ ਵੀ ਮਨਪ੍ਰੀਤ ਨਾਲ ਵਿਆਹ ਕਰਵਾਉਣਾ ਸੀ। ਮੈਂ ਵੀ ਸੋਚਿਆ ਕਿ ਮੇਰੇ ਘਰ ਦੇ ਵੀ ਮੰਨ ਹੀ ਜਾਣਗੇ। ਮੈਂ ਆਪਣੇ ਘਰ ਗੱਲ ਕਰ ਲਈ। ਮੇਰੇ ਘਰਦਿਆਂ ਨੇ ਤਾਂ ਸਾਫ਼ ਨਾਂਹ ਕਰ ਦਿੱਤੀ। ਕਹਿਣ ਲੱਗੇ ਕਿ ਅਸੀਂ ਨਹੀਂ ਤੇਰਾ ਉੱਥੇ ਵਿਆਹ ਕਰਨਾ, ਜਿੱਥੇ ਅਸੀਂ ਚਾਹਾਂਗੇ ਉੱਥੇ ਹੀ ਹੋਊਗਾ, ਚੁੱਪ ਕਰਕੇ ਘਰ ਬੈਠ, ਅਸੀਂ ਲਵ ਮੈਰਿਜ ਨਹੀਂ ਹੋਣ ਦੇਣੀ। ਮੇਰੇ ਘਰ ਦੇ ਤਾਂ ਇਸ ਦੇ ਸਖਤ ਖਿਲਾਫ ਸੀ। ਉਹਨਾਂ ਨੇ ਮੈਨੂੰ ਬਹੁਤ ਝਿੜਕਿਆ ਤੇ ਮਾੜਾ ਚੰਗਾ ਬੋਲਿਆ। ਮੈਂ ਬਹੁਤ ਰੋਈ ਸੀ। ਮਨਪ੍ਰੀਤ ਮੈਨੂੰ ਕਹਿਣ ਲੱਗਾ ਕਿ ਤੂੰ ਐਵੇਂ ਰੋ ਰੋ ਕੇ ਆਪਣਾ ਦਿਮਾਗ ਖਰਾਬ ਨਾ ਕਰ, ਮੈਂ ਤੈਨੂੰ ਆਪੇ ਲੈ ਜਾਊਂਗਾ। ਜਦੋਂ ਮੇਰੇ ਘਰਦਿਆਂ ਨੂੰ ਪਤਾ ਲੱਗਿਆ ਕਿ ਮੈਂ ਕਿਸੇ ਮੁੰਡੇ ਨੂੰ ਪਿਆਰ ਕਰਦੀ ਹਾਂ ਤਾਂ ਉਹਨਾਂ ਨੇ ਮੇਰੇ ਲਈ ਰਿਸ਼ਤੇ ਲੱਭਣੇ ਸ਼ੁਰੂ ਕਰ ਦਿੱਤੇ। ਮੈਂ ਤਾਂ ਉਹਨਾਂ ਦੀ ਮਰਜ਼ੀ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਇਸ ਲਈ ਮੈਂ ਮਨਪ੍ਰੀਤ ਨੂੰ ਕਿਹਾ ਕਿ ਜਿਵੇਂ ਮੈਨੂੰ ਮਰਜ਼ੀ ਘਰੋਂ ਲੈ ਕੇ ਜਾ, ਮੈਂ ਤੇਰੇ ਬਿਨਾਂ ਤਾਂ ਮਰ ਹੀ ਜਾਊਂਗੀ। ਸੰਦੀਪ ਵੀ ਮੇਰਾ ਪੂਰਾ ਸਾਥ ਦਿੰਦੀ ਸੀ। ਉਹ ਕਹਿੰਦੀ ਸੀ ਕਿ ਤੂੰ ਜੋ ਕਹੇਂਗੀ ਮੈਂ ਤੇਰੇ ਲਈ ਕਰਨ ਨੂੰ ਤਿਆਰ ਹਾਂ। ਮੇਰੇ ਘਰਦਿਆਂ ਨੇ ਮੇਰੇ ਲਈ ਰਿਸ਼ਤਾ ਵੇਖਿਆ ਤੇ ਉਸ ਮੁੰਡੇ ਨਾਲ ਮੇਰਾ ਰਿਸ਼ਤਾ ਕਰ ਦਿੱਤਾ। ਮੁੰਡੇ ਵਾਲੇ ਵੇਖਣ ਆਏ ਤੇ ਮੈਨੂੰ ਪਸੰਦ ਕਰ ਲਿਆ।
ਉਸੇ ਦਿਨ ਹੀ ਮੈਨੂੰ ਸ਼ਗਨ ਪਾ ਦਿੱਤਾ ਤੇ ਰਿਸ਼ਤਾ ਪੱਕਾ ਕਰ ਦਿੱਤਾ ਸੀ। ਮੈਨੂੰ ਬਹੁਤ ਗੁੱਸਾ ਚੜ੍ਹਿਆ ਸੀ, ਮੈਂ ਤਾਂ ਰੋਈ ਜਾਂਦੀ ਸੀ। ਮੈਂ ਮਨਪ੍ਰੀਤ ਨੂੰ ਫੋਨ ਲਾ ਕੇ ਮਾੜਾ ਚੰਗਾ ਕਹਿੰਦੀ ਸੀ ਕਿ ਕੀ ਫਾਇਦਾ ਤੇਰੇ ਨਾਲ ਆਸ਼ਕੀ ਆਸ਼ਕੀ ਲਾਈ ਦਾ, ਜੇ ਤੂੰ ਮੇਰੇ ਨਾਲ ਵਿਆਹ ਹੀ ਨਾ ਕਰਵਾ ਸਕਿਆ। ਜੇ ਤੂੰ ਇੱਦਾਂ ਹੀ ਕਰਨੀ ਸੀ ਤਾਂ ਫਿਰ ਮੇਰੇ ਨਾਲ ਪਿਆਰ ਹੀ ਕਿਉਂ ਕੀਤਾ? ਮੈਂ ਅੱਜ ਤੱਕ ਮਨਪ੍ਰੀਤ ਨਾਲ ਕੁਝ ਵੀ ਨਹੀਂ ਕੀਤਾ ਸੀ। ਮੈਂ ਉਹਨੂੰ ਮਿਲਦੀ ਜ਼ਰੂਰ ਸੀ, ਪਰ ਅਸੀਂ ਫਿਜ਼ੀਕਲ ਨਹੀਂ ਹੋਏ ਸੀ। ਮਨਪ੍ਰੀਤ ਨੂੰ ਵੀ ਇਸ ਚੀਜ਼ ਦਾ ਲਾਲਚ ਸੀ। ਉਹ ਕਹਿੰਦਾ ਸੀ ਕਿ ਮੈਂ ਤਾਂ ਤੈਨੂੰ ਪਿਆਰ ਕੀਤਾ ਤੇ ਉੱਪਰੋਂ ਤੇਰੇ ਨਾਲ ਫਿਜ਼ੀਕਲ ਵੀ ਨਹੀਂ ਹੋਇਆ। ਮੇਰੀ ਤਾਂ ਰੀਝ ਤੇਰੇ ਨਾਲ ਕਰਨ ਦੀ ਵਿੱਚ ਹੀ ਰਹਿ ਗਈ। ਮੈਂ ਕਿੱਦਾਂ ਤੈਨੂੰ ਛੱਡ ਸਕਦਾ? ਮੈਂ ਉਹਨੂੰ ਕਿਹਾ ਕਿ ਮੈਂ ਆਪਣੇ ਘਰਦਿਆਂ ਦੀ ਵੀ ਇੱਜ਼ਤ ਰੱਖ ਸਕਦੀ ਹਾਂ, ਤੈਨੂੰ ਛੱਡ ਕੇ ਕਿਸੇ ਵੀ ਮੁੰਡੇ ਨਾਲ ਵਿਆਹ ਕਰਵਾ ਸਕਦੀ ਹਾਂ, ਕਿਉਂਕਿ ਮੈਂ ਹਜੇ ਤੱਕ ਬਿਲਕੁਲ ਸਹੀ ਹਾਂ, ਪਰ ਮੈਨੂੰ ਤੇਰੇ 'ਤੇ ਮਾਣ ਆ, ਮੈਂ ਤੈਨੂੰ ਪਿਆਰ ਕਰਦੀ ਹਾਂ, ਇਸ ਲਈ ਹੀ ਤੇਰੀਆਂ ਮਿੰਨਤਾਂ ਕਰਦੀ ਹਾਂ ਕਿ ਮੈਨੂੰ ਇੱਦਾਂ ਛੱਡ ਕੇ ਨਾ ਜਾਈਂ। ਕਿਤੇ ਇਹ ਨਾ ਹੋਵੇ ਕਿ ਜਸ਼ਨ ਤੇ ਸੰਦੀਪ ਤੈਨੂੰ ਮਿਹਣਾ ਮਾਰਨ ਕਿ ਤੇਰੇ ਕੋਲ ਤਾਂ ਆਪਣਾ ਪਿਆਰ ਵੀ ਹਾਸਲ ਨਹੀਂ ਹੋ ਸਕਿਆ। ਮੇਰੀ ਇਹ ਗੱਲ ਸੁਣ ਕੇ ਤਾਂ ਜਿਵੇਂ ਮਨਪ੍ਰੀਤ ਵਿੱਚ ਜਨੂੰਨ ਜਿਹਾ ਆ ਗਿਆ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਇਹ ਤੂੰ ਕਿੱਦਾਂ ਦੀ ਗੱਲ ਕੀਤੀ, ਮੈਂ ਹੁਣੇ ਤੇਰੇ ਘਰ ਆ ਜਾਂਦਾ, ਤੂੰ ਮੇਰੇ ਨਾਲ ਜਾਣ ਲਈ ਤਿਆਰ ਹੋ। ਮੈਂ ਕਿਹਾ ਕਿ ਨਹੀਂ, ਆਪਾਂ ਇੱਦਾਂ ਨਹੀਂ ਜਾਣਾ, ਜਿਸ ਦਿਨ ਮੇਰਾ ਵਿਆਹ ਹੋਊਗਾ ਤੂੰ ਉਸ ਦਿਨ ਮੈਨੂੰ ਲੈ ਜਾਈਂ। ਮੈਂ ਬਸ ਉਹਦੇ ਨਾਲ ਵਿਆਹ ਹੀ ਨਹੀਂ ਕਰਵਾਉਣਾ ਚਾਹੁੰਦੀ। ਸੁਹਾਗਰਾਤ ਤੋਂ ਪਹਿਲਾਂ ਤੂੰ ਮੇਰੇ ਕੋਲ ਹੋਣਾ ਚਾਹੀਦਾ ਤੇ ਮੈਂ ਤੇਰੇ ਨਾਲ ਹੀ ਸੁਹਾਗਰਾਤ ਮਨਾਉਂਗੀ। ਉਹ ਮੈਨੂੰ ਕਹਿਣ ਲੱਗਾ ਕਿ ਠੀਕ ਆ, ਤੂੰ ਜਿੱਦਾਂ ਕਹੇਂਗੀ ਉੱਦਾਂ ਹੀ ਹੋਊਗਾ। ਮੈਂ ਆਪਣੇ ਘਰਦਿਆਂ ਦੀ ਮਰਜ਼ੀ ਨਾਲ ਸਭ ਕੁਝ ਕਰ ਲਿਆ ਤੇ ਸਾਰੀ ਸ਼ਾਪਿੰਗ ਵੀ ਕਰ ਲਈ। ਜਿਸ ਦਿਨ ਮੇਰਾ ਵਿਆਹ ਸੀ, ਮੈਂ ਆਪਣੇ ਸਹੁਰੇ ਘਰ ਵੀ ਚਲੀ ਗਈ ਸੀ, ਪਰ ਮਨਪ੍ਰੀਤ ਹਜੇ ਤੱਕ ਨਹੀਂ ਆਇਆ ਸੀ। ਮੈਂ ਉਹਨੂੰ ਫੋਨ ਕਰਦੀ ਸੀ, ਮੇਰਾ ਚੋਰੀ ਦਾ ਫੋਨ ਸੀ, ਮੇਰੇ ਕੋਲ ਹੀ ਉਹੀ ਫੋਨ ਸੀ। ਮੈਂ ਅੰਦਰ ਗੱਲ ਕਰਦੀ ਸੀ ਤੇ ਅੰਦਰੋਂ ਕੁੰਡੀ ਲਾ ਕੇ ਮਨਪ੍ਰੀਤ ਨੂੰ ਫੋਨ ਕਰਦੀ ਸੀ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਗੱਡੀ ਲੈ ਕੇ ਆ ਜਾਨਾ, ਤੂੰ ਜਲਦੀ ਬਾਹਰ ਆ ਜਾਈਂ। ਮੈਂ ਕਿਹਾ ਠੀਕ ਆ। ਮੇਰਾ ਘਰ ਵਾਲਾ ਬਾਹਰ ਦਰਵਾਜ਼ਾ ਖੜਕਾਈ ਜਾਂਦਾ ਸੀ। ਮੈਂ ਉਹਨੂੰ ਕਿਹਾ ਕਿ ਮੈਂ ਕੱਪੜੇ ਚੇਂਜ ਕਰਦੀ ਹਾਂ, ਤੁਸੀਂ ਪੰਜ ਮਿੰਟ ਵੇਟ ਕਰੋ। ਮੈਂ ਕੱਪੜੇ ਚੇਂਜ ਕਰ ਲਏ ਸੀ, ਲਹਿੰਗਾ ਲਾਹ ਕੇ ਮੈਂ ਸੂਟ ਪਾ ਲਿਆ ਸੀ। ਮਨਪ੍ਰੀਤ ਨੇ ਮੈਨੂੰ ਫੋਨ ਕੀਤਾ ਕਿ ਜਲਦੀ ਬਾਹਰ ਆ ਜਾ, ਮੈਂ ਤੈਨੂੰ ਲੈਣ ਲਈ ਆ ਗਿਆ। ਮੈਂ ਸੂਟ ਪਾਇਆ ਤੇ ਆਪਣੇ ਪਰਸ ਵਿੱਚ ਸੋਨਾ ਤੇ ਕੁਝ ਪੈਸੇ ਵੀ ਪਾ ਲਏ ਸੀ, ਜਿਨ੍ਹਾਂ ਦੀ ਮੈਨੂੰ ਲੋੜ ਪੈਣੀ ਸੀ। ਮੈਂ ਆਪਣਾ ਫੋਨ ਵੀ ਲੁਕੋ ਲਿਆ ਸੀ। ਮੈਂ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਮੇਰਾ ਘਰ ਵਾਲਾ ਬਾਹਰ ਖੜ੍ਹਾ ਸੀ। ਉਹਨੇ ਅਜੇ ਸ਼ੇਰਵਾਨੀ ਪਾਈ ਹੋਈ ਸੀ। ਕਹਿਣ ਲੱਗਾ ਕਿ ਮੈਂ ਵੀ ਕੱਪੜੇ ਚੇਂਜ ਕਰਨੇ ਆ। ਮੈਂ ਕਿਹਾ ਤੁਸੀਂ ਬਾਥਰੂਮ ਵਿੱਚ ਜਾ ਕੇ ਕੱਪੜੇ ਚੇਂਜ ਕਰੋ, ਮੈਂ ਬਾਹਰ ਰਿਸ਼ਤੇਦਾਰਾਂ ਨੂੰ ਮਿਲ ਲਵਾਂ ਤੇ ਦੀਦੀ ਹੁਣਾਂ ਕੋਲੇ ਬੈਠ ਜਾਵਾਂ। ਮੇਰੇ ਘਰ ਵਾਲੇ ਦੀ ਵੱਡੀ ਭੈਣ ਬੈਠੀ ਸੀ। ਮੈਂ ਉਹਨਾਂ ਨੂੰ ਕਿਹਾ ਕਿ ਦੀਦੀ, ਤੁਸੀਂ ਸਾਰੇ ਇੱਧਰ ਡਰਾਇੰਗ ਰੂਮ ਵਿੱਚ ਆ ਕੇ ਬੈਠੋ, ਮੈਂ ਵੀ ਤੁਹਾਡੇ ਕੋਲ ਹੀ ਬੈਠਦੀ ਹਾਂ। ਮੈਂ ਸਾਰੇ ਰਿਸ਼ਤੇਦਾਰਾਂ ਨੂੰ ਡਰਾਇੰਗ ਰੂਮ ਵਿੱਚ ਬਿਠਾ ਦਿੱਤਾ ਤੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਤੁਸੀਂ ਬਾਥਰੂਮ ਵਿੱਚ ਕੱਪੜੇ ਬਦਲ ਲਓ।
ਵਿਆਹ ਦੇ ਰੌਲੇ ਵਿੱਚ ਕਿਸੇ ਨੇ ਮੇਰੇ ਵੱਲ ਜ਼ਿਆਦਾ ਧਿਆਨ ਹੀ ਨਹੀਂ ਦਿੱਤਾ ਤੇ ਮੈਂ ਗੇਟ ਤੋਂ ਹੌਲੀ-ਹੌਲੀ ਆਪਣਾ ਪਰਸ ਲੈ ਗੇਟ ਤੋਂ ਬਾਹਰ ਚਲੀ ਗਈ। ਕਿਸੇ ਨੇ ਵੀ ਮੈਨੂੰ ਦੇਖਿਆ ਨਹੀਂ ਤੇ ਮੈਂ ਮਨਪ੍ਰੀਤ ਨਾਲ ਗੱਡੀ ਵਿੱਚ ਬੈਠ ਕੇ ਉੱਥੋਂ ਭੱਜ ਗਈ। ਮਨਪ੍ਰੀਤ ਨੇ ਗੱਡੀ ਸਟਾਰਟ ਹੀ ਰੱਖੀ ਸੀ, ਪਤਾ ਹੀ ਨਹੀਂ ਲੱਗਾ ਕਿ ਕਦੋਂ ਅਸੀਂ ਦੂਸਰੇ ਸ਼ਹਿਰ ਪਹੁੰਚ ਗਏ। ਉੱਥੇ ਮਨਪ੍ਰੀਤ ਨੇ ਇੱਕ ਕਮਰਾ ਕਿਰਾਏ 'ਤੇ ਲਿਆ ਹੋਇਆ ਸੀ ਤੇ ਅਸੀਂ ਉੱਥੇ ਹੀ ਰਹਿਣ ਲਈ ਚਲੇ ਗਏ ਸੀ, ਕਿਉਂਕਿ ਜੇ ਅਸੀਂ ਮਨਪ੍ਰੀਤ ਦੇ ਘਰ ਜਾਂਦੇ ਤਾਂ ਮੇਰੇ ਘਰਦਿਆਂ ਨੇ ਤਾਂ ਝੱਟ ਉੱਥੇ ਪਹੁੰਚ ਹੀ ਜਾਣਾ ਸੀ, ਕਿਉਂਕਿ ਉਹਨਾਂ ਨੂੰ ਸਭ ਪਤਾ ਸੀ ਕਿ ਮੁੰਡਾ ਕਿੱਥੇ ਰਹਿੰਦਾ। ਪਰ ਇਹ ਗੱਲ ਜਦੋਂ ਸਾਰਿਆਂ ਨੂੰ ਪਤਾ ਲੱਗੀ ਤਾਂ ਬਹੁਤ ਰੌਲਾ ਪੈ ਗਿਆ ਸੀ ਕਿ ਵਹੁਟੀ ਕਿਸੇ ਮੁੰਡੇ ਨਾਲ ਭੱਜ ਗਈ। ਮੇਰੇ ਘਰਦਿਆਂ ਨੂੰ ਵੀ ਪਤਾ ਲੱਗਾ ਤੇ ਉਹੀ ਗੱਲ ਹੋਈ, ਉਹ ਤਾਂ ਫਟਾਫਟ ਮਨਪ੍ਰੀਤ ਦੇ ਘਰ ਚਲੇ ਗਏ ਸੀ। ਮਨਪ੍ਰੀਤ ਦਾ ਭਰਾ ਵੀ ਘਰੇ ਨਹੀਂ ਸੀ। ਉਹਦੇ ਘਰਦਿਆਂ ਨੇ ਤਾਂ ਸਾਫ਼ ਹੀ ਕਹਿ ਦਿੱਤਾ ਸੀ ਕਿ ਸਾਨੂੰ ਆਪਣੇ ਮੁੰਡਿਆਂ ਬਾਰੇ ਕੁਝ ਵੀ ਨਹੀਂ ਪਤਾ, ਤੁਸੀਂ ਇੱਥੇ ਆ ਕੇ ਤਮਾਸ਼ਾ ਨਾ ਬਣਾਓ। ਸਾਡੇ ਮੁੰਡਿਆਂ ਨੇ ਸਾਨੂੰ ਕੁਝ ਵੀ ਨਹੀਂ ਦੱਸਿਆ, ਇਸ ਲਈ ਉਹਨਾਂ 'ਤੇ ਕੋਈ ਵੀ ਇਲਜ਼ਾਮ ਲਾਉਣ ਦੀ ਲੋੜ ਨਹੀਂ ਤੇ ਨਾ ਹੀ ਦੁਬਾਰਾ ਸਾਡੇ ਘਰ ਵਿੱਚ ਆਇਓ ਤੇ ਨਾ ਹੀ ਨਾ ਹੀ ਸਾਡੇ ਮੁੰਡੇ ਹਜੇ ਵਿਆਹੇ ਆ, ਉਹ ਤਾਂ ਹਜੇ ਕੁਆਰੇ ਆ, ਕਿਸੇ ਰਿਸ਼ਤੇਦਾਰੀ ਵਿੱਚ ਗਏ ਹੋਏ ਆ, ਇਸ ਲਈ ਤੁਸੀਂ ਆਪਣੀ ਆਪ ਹੀ ਕੁੜੀ ਕਿਤੇ ਜਾ ਕੇ ਲੱਭੋ। ਉਹਦੇ ਘਰਦਿਆਂ ਨੇ ਕਾਫੀ ਬੇਇੱਜ਼ਤੀ ਕਰਕੇ ਮੇਰੇ ਘਰਦਿਆਂ ਨੂੰ ਤੇ ਮੇਰੇ ਘਰ ਵਾਲੇ ਨੂੰ ਭਜਾ ਦਿੱਤਾ ਸੀ। ਕਾਫੀ ਦਿਨ ਸਾਨੂੰ ਲੱਭਦੇ ਰਹੇ, ਪਰ ਅਸੀਂ ਉਹਨਾਂ ਨੂੰ ਮਿਲੇ ਹੀ ਨਹੀਂ। ਫਿਰ ਇੱਕ ਦਿਨ ਮਨਪ੍ਰੀਤ ਨੇ ਆਪਣੇ ਭਰਾ ਨੂੰ ਫੋਨ ਲਾਇਆ ਤੇ ਜਸ਼ਨ ਨੇ ਕਿਹਾ ਕਿ ਹੁਣ ਸਭ ਕੁਝ ਠੀਕ ਆ, ਗੱਲ ਠੰਡੀ ਵੀ ਪੈ ਗਈ ਆ। ਇੱਧਰ ਸੰਦੀਪ ਵੀ ਮੈਨੂੰ ਮਿੰਟ-ਮਿੰਟ 'ਤੇ ਸਾਰੀ ਖਬਰ ਦਿੰਦੀ ਸੀ, ਕਹਿੰਦੀ ਸੀ ਕਿ ਸਭ ਕੁਝ ਠੀਕ ਆ, ਮੁੰਡੇ ਵਾਲੇ ਆਪਣੇ ਘਰ ਆ, ਤੇਰੇ ਘਰ ਦੇ ਫਿਕਰ ਤਾਂ ਕਰਦੇ ਆ, ਪਰ ਹੁਣ ਕੁਝ ਨਹੀਂ ਹੋਣ ਵਾਲਾ, ਇਸ ਲਈ ਸਾਰੇ ਚੁੱਪ ਹੋ ਗਏ ਆ, ਤੁਸੀਂ ਆਪਣੇ ਘਰੇ ਚਲੇ ਜਾਓ। ਮਨਪ੍ਰੀਤ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਹ ਮੈਨੂੰ ਲੈ ਕੇ ਆਪਣੇ ਘਰ ਆ ਗਿਆ ਸੀ। ਮੈਂ ਮਨਪ੍ਰੀਤ ਨਾਲ ਉਹਦੇ ਘਰ ਆ ਗਈ। ਉਹਦੇ ਮਾਂ-ਪਿਓ ਗੁੱਸੇ ਵਿੱਚ ਸੀ, ਕਹਿੰਦੇ ਸੀ ਕਿ ਤੁਸੀਂ ਇਹ ਹਰਕਤ ਕਿਉਂ ਕੀਤੀ, ਤੁਹਾਨੂੰ ਕੀ ਲੋੜ ਸੀ ਇਹ ਕਰਤੂਤ ਕਰਨ ਦੀ, ਤੁਸੀਂ ਸਾਨੂੰ ਦੱਸ ਕੇ ਵਿਆਹ ਕਰਵਾ ਲੈਂਦੇ। ਅਸੀਂ ਉਹਨਾਂ ਨੂੰ ਦੱਸਿਆ ਕਿ ਮੇਰੇ ਘਰ ਦੇ ਨਹੀਂ ਮੰਨਦੇ ਸੀ, ਇਸ ਲਈ ਸਾਨੂੰ ਆਪ ਹੀ ਵਿਆਹ ਦਾ ਫੈਸਲਾ ਲੈਣਾ ਪਿਆ ਤੇ ਅਸੀਂ ਕੋਰਟ ਮੈਰਿਜ ਕਰਵਾ ਲਈ ਸੀ। ਮਨਪ੍ਰੀਤ ਦੇ ਘਰ ਦੇ ਥੋੜ੍ਹੇ ਜਿਹੇ ਗੁੱਸੇ ਰਹੇ ਤੇ ਫਿਰ ਸਾਡੇ ਨਾਲ ਵਧੀਆ ਵਰਤਾਓ ਕਰਨ ਲੱਗ ਪਏ ਸੀ। ਫਿਰ ਉਹਨਾਂ ਨੇ ਜਸ਼ਨ ਦਾ ਵਿਆਹ ਕਰਨ ਬਾਰੇ ਸੋਚਿਆ।
ਜਦੋਂ ਜਸ਼ਨ ਦੇ ਘਰਦਿਆਂ ਦਾ ਪਤਾ ਲੱਗਿਆ ਕਿ ਮੈਂ ਜਸ਼ਨ ਦੇ ਭਰਾ ਦੇ ਨਾਲ ਭੱਜ ਕੇ ਵਿਆਹ ਕਰਵਾਇਆ, ਤਾਂ ਉਹਨਾਂ ਨੇ ਸੰਦੀਪ ਦਾ
ਨੂੰ ਇਹ ਰਿਸ਼ਤਾ ਵੀ ਤੋੜ ਦਿੱਤਾ।
ਉਹ ਕਹਿਣ ਲੱਗੇ ਕਿ ਅਸੀਂ ਇਹਨਾਂ ਦੇ ਨਾਲ ਵਿਆਹ ਨਹੀਂ ਕਰਨਾ, ਕਿਉਂਕਿ ਮਨਪ੍ਰੀਤ ਨੇ ਇਹਨਾਂ ਦੇ ਘਰ ਇੱਦਾਂ ਵਿਆਹ ਕਿਉਂ ਕਰਵਾਇਆ। ਸੰਦੀਪ ਨੇ
ਆਪਣੇ ਘਰ ਘਰਦਿਆਂ ਨੂੰ ਸਮਝਾਇਆ ਕਿ ਉਹਨਾਂ ਦੀ ਉਹ ਆਪਣੀ ਲਾਈਫ ਆ, ਜੋ ਮਰਜ਼ੀ ਕਰਨ, ਸਾਡੀ ਆਪਣੀ ਲਾਈਫ ਆ, ਤੁਸੀਂ ਸਾਡਾ ਵਿਆਹ ਆਪਣੀ ਮਰਜ਼ੀ ਨਾਲ ਕਰ ਦਿਓ, ਬਸ ਅਸੀਂ ਆਪੇ ਸਭ ਕੁਝ ਐਡਜਸਟ ਕਰ ਲਵਾਂਗੇ। ਲਵਲੀ ਕਦੀ ਵੀ ਮੇਰੇ ਨਾਲ ਆਪਣੇ ਘਰ ਨਹੀਂ ਆਊਗੀ, ਇਸ ਲਈ ਤੁਸੀਂ ਬਸ ਵਿਆਹ ਕਰਨ ਵਾਲੀ ਗੱਲ ਕਰੋ। ਪਰ ਸੰਦੀਪ ਦੇ ਘਰਦਿਆਂ ਨੇ ਤਾਂ ਰਿਸ਼ਤਾ ਹੀ ਤੋੜ ਦਿੱਤਾ।
ਕਹਿਣ ਲੱਗੇ ਕਿ ਅਸੀਂ ਇੱਦਾਂ ਨਹੀਂ ਕਰ ਸਕਦੇ, ਸਾਡੇ ਘਰ ਇਹ ਆਉਣ ਜਾਣਗੇ, ਇਹਨਾਂ ਦੀ ਇੰਨੀ ਬੇਇੱਜ਼ਤੀ ਹੋਈ ਆ ਤੇ ਸਾਡੀ ਕੀ ਇੱਜ਼ਤ ਰਹਿ ਜਾਊਗੀ। ਤੇ ਅਸੀਂ ਵੀ ਕੁੜੀ ਉੱਥੇ ਹੀ ਵਿਆਹ ਦਿੱਤੀ ਜਿੱਥੇ ਲਵਲੀ ਨੇ ਭੱਜ ਕੇ ਗਈ ਸੀ। ਸੰਦੀਪ ਨੇ ਘਰਦਿਆਂ ਨੂੰ ਬਹੁਤ ਸਮਝਾਇਆ ਕਿ ਇਹ ਗੱਲ ਤੁਸੀਂ ਆਪਣੇ ਦਿਲ 'ਤੇ ਨਾ ਲਾਓ, ਜੋ ਹੋਣਾ ਸੀ ਉਹ ਹੋ ਗਿਆ, ਹੁਣ ਤੁਸੀਂ ਵੀ ਵਿਆਹ ਕਰ ਦਿਓ, ਤੁਹਾਨੂੰ ਤੁਹਾਡੀ ਕੁੜੀ ਖੁਸ਼ ਚਾਹੀਦੀ ਆ, ਹੋਰ ਤੁਹਾਨੂੰ ਕੀ ਚਾਹੀਦਾ। ਪਰ ਉਹ ਦੋਵੇਂ ਵਿਆਹ ਕਰਵਾਉਣ ਲਈ ਰਾਜ਼ੀ ਸੀ। ਉਹਦੇ ਘਰਦਿਆਂ ਨੇ ਉਹਨਾਂ ਦੋਹਾਂ ਨੂੰ ਅਲੱਗ ਕਰ ਦਿੱਤਾ ਸੀ। ਸੰਦੀਪ ਦੇ ਪਰਿਵਾਰ ਨੇ ਸੰਦੀਪ ਕੋਲੋਂ ਫੋਨ ਖੋਹ ਲਿਆ ਸੀ ਤੇ ਉਹਦੇ ਨਾਲ ਬਦਸਲੂਕੀ ਕਰਨ ਲੱਗ ਪਏ ਸੀ। ਇਹ ਸਭ ਕੁਝ ਜਸ਼ਨ ਕੋਲੋਂ ਵੇਖ ਨਹੀਂ ਹੁੰਦਾ ਸੀ। ਇੱਕ ਦਿਨ ਜਸ਼ਨ ਨੇ ਸੰਦੀਪ ਨੂੰ ਕਿਹਾ ਕਿ ਆਪਾਂ ਨੂੰ ਵੀ ਮਨਪ੍ਰੀਤ ਹੋਣਾਂ ਵਾਲਾ ਹੀ ਕੰਮ ਕਰਨਾ ਪੈਣਾ, ਕਿਉਂਕਿ ਜੇ ਘਰਦੇ ਨਹੀਂ ਮੰਨਦੇ ਇੱਥੇ ਇਹੀ ਕੁਝ ਹੁੰਦਾ। ਮੈਂ ਤੇਰੇ ਤੋਂ ਦੂਰ ਨਹੀਂ ਰਹਿ ਸਕਦੀ। ਉਹ ਦੋਵੇਂ ਤਾਂ ਸੱਚਾ ਪਿਆਰ ਕਰਦੇ ਸੀ, ਇੱਕੋ ਕਲਾਸ ਵਿੱਚ ਪੜ੍ਹੇ ਸੀ, ਕਿੱਦਾਂ ਇੱਕ ਦੂਜੇ ਤੋਂ ਵੱਖ ਹੋ ਜਾਂਦੇ। ਕਾਫੀ ਦਿਨ ਇਸ ਗੱਲ 'ਤੇ ਬਹਿਸ ਚੱਲਦੀ ਰਹੀ। ਇੱਕ ਦਿਨ ਸੰਦੀਪ ਆਪਣੀ ਮੰਮੀ ਦੇ ਨਾਲ ਸ਼ਹਿਰ ਆਈ ਸੀ। ਉੱਥੇ ਹੀ ਜਸ਼ਨ ਨੇ ਅਚਾਨਕ ਵੇਖ ਲਿਆ। ਜਸ਼ਨ ਨੇ ਉਹਦੀ ਮੰਮੀ ਨਾਲ ਹੱਥੋਂ ਪਾਈ ਕੀਤੀ ਤੇ ਸੰਦੀਪ ਨੂੰ ਬਿਠਾ ਕੇ ਕਿਤੇ ਲੈ ਗਿਆ। ਉਹ ਆਪਣੀ ਮਾਸੀ ਦੇ ਘਰ ਪਹੁੰਚ ਗਿਆ ਸੀ। ਸੰਦੀਪ ਨੂੰ ਲੈ ਕੇ ਮਾਸੀ ਦੇ ਕੋਲ ਹੀ ਚਲਾ ਗਿਆ। ਪੂਰਾ ਮਹੀਨਾ ਉੱਥੇ ਰਿਹਾ ਤੇ ਉਹਨਾਂ ਨੇ ਉਹਨਾਂ ਦੇ ਘਰ ਵੀ ਕਾਫੀ ਰੌਲਾ ਪੈਂਦਾ ਰਿਹਾ। ਸੰਦੀਪ ਦੇ ਘਰਦਿਆਂ ਨੇ ਬਹੁਤ ਰੌਲਾ ਪਾਇਆ, ਇੱਕ ਤਰ੍ਹਾਂ ਦਾ ਤਮਾਸ਼ਾ ਹੀ ਬਣ ਗਿਆ ਸੀ। ਪਹਿਲਾਂ ਸਾਡਾ ਬਣ ਗਿਆ ਸੀ ਤੇ ਫਿਰ ਹੁਣ ਸੰਦੀਪ ਦਾ। ਲੋਕ ਵੀ ਮੂੰਹ ਜੋੜ-ਜੋੜ ਗੱਲਾਂ ਕਰਦੇ ਸੀ ਕਿ ਇਹ ਦੋਵੇਂ ਪੱਕੀਆਂ ਸਹੇਲੀਆਂ ਸੀ ਤੇ ਦੋਨਾਂ ਨੇ ਇਹ ਸਭ ਕੁਝ ਸਲਾਹ ਦੇ ਨਾਲ ਹੀ ਕੀਤਾ। ਜੇ ਇਹਨਾਂ ਦੇ ਘਰਦਿਆਂ ਨੂੰ ਪਤਾ ਸੀ ਤੇ ਇਹਨਾਂ ਨੇ ਵਿਆਹ ਕਿਉਂ ਕੀਤਾ, ਆਪਣੀ ਬੇਇੱਜ਼ਤੀ ਆਪ ਹੀ ਕਰਵਾ ਲਈ। ਇਹ ਸਭ ਕੁਝ ਦੇਖਦੇ ਹੋਏ ਸੰਦੀਪ ਦੇ ਘਰਦਿਆਂ ਨੇ ਉਹਨੂੰ ਬੇਦਖਲ ਕਰ ਦਿੱਤਾ ਸੀ ਕਿ ਅਸੀਂ ਕਦੀ ਵੀ ਉਹਨਾਂ ਨੂੰ ਨਹੀਂ ਮਿਲਣ ਜਾਣਾ। ਜਸ਼ਨ ਸੰਦੀਪ ਨੂੰ ਲੈ ਕੇ ਆਪਣੀ ਮਾਸੀ ਦੇ ਕੋਲ ਰਹਿੰਦਾ ਸੀ ਤੇ ਅਸੀਂ ਆਪਣੇ ਘਰ ਵਿੱਚ ਸੀ। ਫਿਰ ਇੱਕ ਦਿਨ ਅਸੀਂ ਸੋਚਿਆ ਕਿ ਕਿਉਂ ਨਾ ਉਹਨਾਂ ਦੋਵਾਂ ਨੂੰ ਵੀ ਘਰ ਲੈ ਕੇ ਆਈਏ। ਮਨਪ੍ਰੀਤ ਨੇ ਆਪਣੇ ਮਾਂ-ਪਿਓ ਨਾਲ ਗੱਲ ਕੀਤੀ ਤੇ ਅਸੀਂ ਸਾਰੇ ਜਸ਼ਨ ਤੇ ਸੰਦੀਪ ਨੂੰ ਲੈ ਕੇ ਆਏ ਸੀ। ਉਹਨਾਂ ਦੀ ਕੋਰਟ ਮੈਰਿਜ ਕਰਵਾ ਦਿੱਤੀ ਸੀ ਤੇ ਉਹਨਾਂ ਦਾ ਵਿਆਹ ਕਰਵਾ ਕੇ ਉਹਨਾਂ ਨੂੰ ਘਰ ਲੈ ਆਏ ਸੀ। ਸਾਨੂੰ ਉਹਨਾਂ ਦੀ ਬਹੁਤ ਫਿਕਰ ਸੀ। ਅਸੀਂ ਉਹਨਾਂ ਨੂੰ ਜਦੋਂ ਘਰ ਲੈ ਕੇ ਆਏ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਸੀ। ਮੈਂ ਤੇ ਸੰਦੀਪ ਨੇ ਇੱਕ ਦੂਜੀ ਨੂੰ ਜੱਫੀ ਪਾ ਕੇ ਮਿਲੀਆਂ ਸੀ, ਕਿਉਂਕਿ ਅਸੀਂ ਵੀ ਇਕੱਠੀਆਂ ਹੀ ਰਹਿੰਦੀਆਂ ਸੀ ਤੇ ਇਕੱਠੀਆਂ ਸਹੇਲੀਆਂ ਸੀ। ਉਹ ਵੀ ਦੋਨੇ ਭਰਾ ਸੀ। ਮੈਂ ਤੇ ਮਨਪ੍ਰੀਤ ਇੱਕੋ ਜਾਤ ਦੇ ਸੀ, ਸੰਦੀਪ ਦੇ ਘਰ ਦੇ ਹੋਰ ਜਾਤ ਦੇ ਸੀ। ਫਿਰ ਵੀ ਉਹਨਾਂ ਨੇ ਜਸ਼ਨ ਨਾਲ ਰਿਸ਼ਤਾ ਕਰ ਦਿੱਤਾ ਸੀ, ਪਰ ਵਿਆਹ ਵਾਲੇ ਟਾਈਮ ਉਹ ਮੁੱਕਰ ਗਏ ਸੀ। ਇਸ ਲਈ ਉਹਨੂੰ ਵੀ ਭੱਜ ਕੇ ਹੀ ਆਪਣਾ ਪਿਆਰ ਦੇ ਕੋਲ ਜਾਣਾ ਪਿਆ। ਅਸੀਂ ਦੋਵਾਂ ਨੇ ਭੱਜ ਕੇ ਵਿਆਹ ਕਰਵਾ ਲਿਆ ਸੀ ਤੇ ਤੇ ਆਪਣੇ ਘਰ ਹੁਣ ਬਹੁਤ ਖੁਸ਼ ਸੀ, ਕਿਉਂਕਿ ਸਾਡੇ ਘਰ ਵਾਲੇ ਨਸ਼ੇ ਨਹੀਂ ਕਰਦੇ ਸੀ। ਮੈਂ ਜੋ ਸੋਨਾ ਤੇ ਪੈਸੇ ਲੈ ਕੇ ਆਈ ਸੀ, ਉਹ ਮੇਰੇ ਕੋਲ ਹੀ ਸੀ। ਮੈਂ ਤਾਂ ਆਪਣੇ ਘਰ ਵਾਲੇ ਤੇ ਆਪਣੇ ਪੇਕਿਆਂ ਦਾ ਸਾਰਾ ਸੋਨਾ ਇਕੱਠਾ ਕਰ ਲਿਆ ਸੀ। ਮੇਰੇ ਕੋਲ ਕਾਫੀ ਚੀਜ਼ਾਂ ਸੀ। ਇਸ ਗੱਲ ਤੇ ਮਨਪ੍ਰੀਤ ਮੈਨੂੰ ਛੇੜਦਾ ਹੁੰਦਾ ਸੀ ਕਿ ਤੂੰ ਤਾਂ ਉਹਨਾਂ ਦੇ ਪੱਲੇ ਕੱਖ ਵੀ ਨਹੀਂ ਛੱਡ ਕੇ ਆਈ, ਜਦ ਕਿ ਸੰਦੀਪ ਨੇ ਕੁਝ ਵੀ ਨਹੀਂ ਲਿਆ ਸੀ। ਅਸੀਂ ਦੋਵੇਂ ਬਹੁਤ ਵਧੀਆ ਰਹਿਣ ਲੱਗ ਪਈਆਂ ਸੀ। ਮੇਰੀ ਸੱਸ ਵੀ ਸਾਡੇ ਨਾਲ ਵਧੀਆ ਰਹਿੰਦੀ ਸੀ। ਅਸੀਂ ਅੱਜ ਤੱਕ ਕਦੀ ਵੀ ਲੜ ਕੇ ਨਹੀਂ ਵੇਖਿਆ। ਸਾਡੇ ਬੱਚੇ ਵੀ ਵੱਡੇ ਹੋ ਗਏ ਆ ਤੇ ਨਾ ਹੀ ਕਦੀ ਸਾਡੇ ਮਾਂ ਪਿਓ ਸਾਨੂੰ ਮਿਲਣ ਲਈ ਆਏ ਤੇ ਨਾ ਹੀ ਕਦੀ ਅਸੀਂ ਉਹਨਾਂ ਨੂੰ ਮਿਲਣ ਗਏ ਸੀ। ਸਾਨੂੰ ਉਹਨਾਂ ਬਾਰੇ ਕੁਝ ਵੀ ਨਹੀਂ ਪਤਾ ਸੀ ਤੇ ਨਾ ਹੀ ਅਸੀਂ ਘਰੋਂ ਬਾਹਰ ਜਾਂਦੀਆਂ ਸੀ। ਅਸੀਂ ਤਾਂ ਬਸ ਮਨਪ੍ਰੀਤ ਦੇ ਰਿਸ਼ਤੇਦਾਰਾਂ ਵਿੱਚ ਹੀ ਮਿਲਣ ਜਾਂਦੀਆਂ ਸੀ। ਸਾਡੇ ਆਪਣੇ ਰਿਸ਼ਤੇਦਾਰ ਤੇ ਪਰਿਵਾਰ ਤਾਂ ਸਾਡੇ ਨਾਲੋਂ ਟੁੱਟ ਗਿਆ ਸੀ। ਹੌਲੀ ਹੌਲੀ ਜਦੋਂ ਮੇਰੇ ਬੱਚੇ ਵੱਡੇ ਹੋਏ ਤਾਂ ਉਹ ਮੈਨੂੰ ਲੋਕਾਂ ਦੇ ਨਿਆਣਿਆਂ ਵੱਲ ਦੇਖ ਕੇ ਨਾਨਕਿਆਂ ਬਾਰੇ ਪੁੱਛਣ ਲੱਗੇ ਕਿ ਤੁਸੀਂ ਸਾਨੂੰ ਨਾਨਕੇ ਕਿਉਂ ਨਹੀਂ ਲੈ ਕੇ ਜਾਂਦੇ? ਤਾਂ ਇੱਕ ਦਿਨ ਮੈਂ ਆਪਣੇ ਨਿਆਣਿਆਂ ਨੂੰ ਬਿਠਾ ਕੇ ਸਭ ਕੁਝ ਦੱਸ ਦਿੱਤਾ ਕਿ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ, ਇਸ ਲਈ ਉਹਨਾਂ ਨਾਲ ਸਾਡੀ ਬੋਲਚਾਲ ਨਹੀਂ। ਮੇਰੇ ਨਿਆਣੇ ਹੁਣ ਕਾਫੀ ਜਵਾਨ ਹੋ ਗਏ ਆ, ਪਰ ਉਹ ਕਹਿੰਦੇ ਆ ਕਿ ਅਸੀਂ ਨਾਨਕਿਆਂ ਦੇ ਘਰ ਜਾ ਕੇ ਤੁਹਾਨੂੰ ਮਿਲਣ ਵਰਤਣ ਲਈ ਕਹਾਂਗੇ, ਕਿਉਂਕਿ ਤੁਹਾਡੀਆਂ ਗਲਤੀਆਂ ਦਾ ਕਰਕੇ ਸ਼ਾਇਦ ਅਸੀਂ ਵੀ ਆਪਣੇ ਨਾਨਕੇ ਦੇਖਣ ਨੂੰ ਤਰਸਦੇ ਹਾਂ। ਪਰ ਮੈਂ ਆਪਣੇ ਨਿਆਣਿਆਂ ਨੂੰ ਹਮੇਸ਼ਾ ਰੋਕ ਕੇ ਹੀ ਰੱਖਿਆ, ਨਹੀਂ ਤੁਸੀਂ ਉੱਥੇ ਨਹੀਂ ਜਾਣਾ, ਪਤਾ ਨਹੀਂ ਉਹ ਤੁਹਾਨੂੰ ਸਿੱਧੇ ਮੂੰਹ ਬੁਲਾਉਣਗੇ ਜਾਂ ਨਹੀਂ। ਮੇਰੇ ਮਾਂ ਪਿਓ ਵੀ ਕਾਫੀ ਬਜ਼ੁਰਗ ਹੋ ਗਏ ਆ। ਮੇਰਾ ਭਰਾ ਤਾਂ ਮੈਨੂੰ ਕਦੀ ਮਿਲਣਾ ਹੀ ਨਹੀਂ ਚਾਹੁੰਦੇ ਸੀ। ਸੰਦੀਪ ਦੇ ਘਰਦਿਆਂ ਨੇ ਤਾਂ ਉਹਨੂੰ ਬੇਦਖਲ ਹੀ ਕਰ ਦਿੱਤਾ ਸੀ, ਪਰ ਸ਼ਾਇਦ ਮੇਰੇ ਬੱਚਿਆਂ ਦਾ ਕਰਕੇ ਮੇਰੇ ਘਰ ਦੇ ਮੈਨੂੰ ਮਿਲਣ ਲੱਗ ਜਾਣ, ਪਰ ਮੈਂ ਵੀ ਉਹਨਾਂ ਨੂੰ ਮਿਲਣਾ ਨਹੀਂ ਚਾਹੁੰਦੀ, ਕਿਉਂਕਿ ਜਦੋਂ ਮੈਂ ਉਹਨਾਂ ਨੂੰ ਵਿਆਹ ਦਾ ਕਰਨ ਲਈ ਕਿਹਾ ਸੀ ਤਾਂ ਉਹਨਾਂ ਨੇ ਮੈਨੂੰ ਸਾਫ਼ ਮਨ੍ਹਾ ਕਰ ਦਿੱਤਾ ਸੀ। ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਮੈਂ ਆਪਣੇ ਘਰ ਬਹੁਤ ਖੁਸ਼ ਹਾਂ ਤੇ ਜੇ ਮੇਰਾ ਵਿਆਹ ਕਰ ਦਿੰਦੇ ਫਿਰ ਵੀ ਮੈਂ ਇੰਨੀ ਹੀ ਖੁਸ਼ ਰਹਿਣਾ ਸੀ ਤੇ ਨਾਲੇ ਉਹਨਾਂ ਨਾਲ ਵੀ ਮਿਲਦੀ ਵਰਤਦੀ ਰਹਿਣਾ ਸੀ। ਪਰ ਮੇਰੇ ਬੱਚੇ ਹੁਣ ਵੱਡੇ ਹੋ ਗਏ ਆ, ਹਰ ਰੋਜ਼ ਕਹਿੰਦੇ ਆ ਕਿ ਸਾਨੂੰ ਉੱਥੇ ਲੈ ਕੇ ਜਾਓ। ਮੈਂ ਆਪ ਹੀ ਉਹਨਾਂ ਨੂੰ ਰੋਕ ਕੇ ਰੱਖਦੀ ਹਾਂ। ਮੈਂ ਨਹੀਂ ਚਾਹੁੰਦੀ ਕਿ ਇੰਨੇ ਚਿਰ ਬਾਅਦ ਹੁਣ ਮੈਂ ਉਹਨਾਂ ਨੂੰ ਮਿਲਾਂ। ਮੇਰੇ ਬੱਚੇ ਦਸ ਦਸ ਸਾਲ ਦੇ ਹੋ ਗਏ ਆ, ਦਸ ਸਾਲ ਬਾਅਦ ਮੈਂ ਕਿੱਦਾਂ ਉਹਨਾਂ ਨੂੰ ਮਿਲ ਲਵਾਂ? ਮੇਰੇ ਬੱਚੇ ਬਹੁਤ ਜਿੱਦ ਕਰਦੇ ਆ ਕਿ ਮੈਂ ਉਹਨਾਂ ਨੂੰ ਨਾਨਕੇ ਘਰ ਲੈ ਕੇ ਜਾਵਾਂ, ਉਹ ਮੇਰੇ ਨਾਨਕਿਆਂ ਨੂੰ ਮਿਲਣ ਲਈ ਮਨਾ ਲੈਣਗੇ। ਹੁਣ ਤੁਸੀਂ ਹੀ ਦੱਸੋ ਕਿ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪੇਕੇ ਚਲੇ ਜਾਵਾਂ ਜਾਂ ਫਿਰ ਨਾ? ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ।